ਜਗਦੀਪ ਸਿੰਘ ਸਨ ਉਹ ਦਲੀਪ ਸਿੰਘ ਪਿੰਡ ਜਾਂਗ ਦਾ ਰਹਿਣ ਵਾਲਾ ਇਹ ਮੇਰਾ ਭਰਾ ਵਾ ਜਿਹਦੀ ਦੁਕਾਨ ਦੀ ਇੱਕ ਡਰਾ ਵਸੀ ਜਾਂਦੀ ਹੈ ਮੈਂ ਉਸ ਦਿਨ ਦੁਪਹਿਰ ਦੇ ਕਰੀਬ ਰੋਟੀ ਲੈ ਕੇ ਗਿਆ ਇਹਦੀ ਤੇ ਜਾ ਕੇ ਉੱਥੇ ਪਤਾ ਲੱਗਾ ਵੀ ਆਹ ਗੱਲ ਹੋਈ ਆ ਚਲੋ ਫਿਰ ਇਹਨਾਂ ਨੂੰ ਪੁੱਛਿਆ ਵੀ ਕਹਿੰਦੇ ਨਹੀਂ ਆਪਣਾ ਹੋ ਜਣੀ ਗੱਲ ਅਸੀਂ ਬੜੇ ਰਮਾਂ ਦੇ ਨਾਲ ਨਿਊਟਰ ਹੋ ਕੇ ਬੈਠੇ ਆ ਰਮਾਂ ਨਾਲ ਕੁਰਸੀਆਂ ਉੱਤੇ ਬੈਠੇ ਆ ਕੁਰਸੀਆਂ ਤੇ ਬੈਠੇ ਆ ਤੇ ਜਦੋਂ ਉਧਰੋਂ ਨਿਹੰਗ ਸਿੰਘ ਦੀਆਂ ਗੱਡੀਆਂ ਆਈਆਂ ਗੱਡੀ ਆਈ ਆ ਗੱਡੀ ਦੇ ਉੱਤਰ ਦੇ ਨਾਲ ਸਾਰੀ ਪੁੱਛਿਆ ਨਹੀਂ ਕਿਛੇ ਨਹੀਂ ਸਿੱਧੀਆਂ ਕਿਰਪਾਨਾਂ ਦਾ ਥਪੇੜਾਂ ਦਾ ਡਾਂਗਾ ਜੋ ਵੀ ਉਹਨਾਂ ਦੇ ਬਹੁਤ ਤੇਜ਼ ਤਰ੍ਹਾਂ ਹਥਿਆਰ ਹੈ ਉਹਨ ਇਨਾਂ ਨੂੰ ਘੁੱਟਣ ਡਾਵੇ ਮੈਂ ਬਚਾਉਂਦਾ ਰਹਾ ਮੇਰੀ ਵੀਡੀਓ ਕੈਮਰੇ ਲੱਗੇ ਦੁਕਾਨ ਤੇ ਵੀਡੀਓ ਵੇਖ ਸਕਦੇ ਆ ਇਹਨੂੰ ਥੱਲੇ ਸੁੱਟ ਗਿਆ ਦਾ ਸੇਰ ਪਾੜਦਾ ਵਾ ਤੇ ਇਹ ਹਾਂ ਸਾਡੇ ਵੀ ਸੱਟ ਲੱਗੀ ਮੇਰੇ ਵੀ ਸੱਟ ਮੇਰੇ ਵੀ ਉਹਨਾਂ ਨੇ ਮਾਰੀ ਆ ਮੇਰੇ ਵੀ ਟਾਂਕੇ ਲੱਗੇ ਹੋਏ ਆ ਕੀ ਮੰਗੀ ਕਰਦੇ ਬਾਈ ਮੰਗੇ ਇਨਸਾਨ ਇਨਸਾਨ ਦੀ ਮੰਗ ਕਰਦੇ ਆ ਵੀ ਉਹ ਬੰਦਿਆਂ ਨੂੰ ਸਖਤੋ ਸਖਤ ਕਾਰਵਾਈ ਕਰਕੇ ਉਸਨੂੰ ਹਰਾਸ ਰੋਕ ਦੇਣ ਬਈ ਦੁਕਾਨ ਤੇ ਸਿਰਫ ਦੋ ਜਾਨੇ ਸੀ ਤੁਸੀਂ ਹਾਂਜੀ ਦੋ ਜਾਨੇ ਸੀ ਉਹ ਕਿੰਨੇ ਜਣੇ ਆਏ ਸੀ ਉਹ 10-11 ਦੇ ਕਰੀਬ ਹੀ ਗੱਡੀ ਨੋਵਾ ਪੂਰੀ ਭਰ ਕੇ ਆਈ ਇਹਨਾਂ ਦਾ ਗੱਡੀ ਤੇ ਪੂਰੀ ਫੋਨ ਤਿਆਰੀ ਦੇ ਵਿੱਚ ਸਾਨੂੰ ਪਤਾ ਹੁੰਦਾ ਤਾਂ ਅਸੀਂ ਆਪਾਂ ਉੱਥੋਂ ਚੱਲ ਜਾਂਦੇ ਜਾਂ ਕੁਝ ਕਰਦੇ ਪੁਲਿਸ ਨੂੰ ਹੀ ਫੋਨ ਕਰਦੇ ਪੁਲਿਸ ਇਹ ਕੇਂਦਰੀ ਉਹ ਜੂਗਾ ਮਸਲਾ ਹਲ ਹਾਂਜੀ ਮੇਰਾ ਨਾਮ ਰਮਨਜੀਤ ਕੌਰ ਹੈ ਵਾਈਫ ਆਫ ਮਨਦੀਪ ਸਿੰਘ ਤੇ ਜੋ ਇਹ ਵਾਕਿਆ ਹੋਇਆ ਨਾ ਪਿੰਡ ਜਾਂਗੇ ਹਾਂਜੀ ਕੀ ਵਾਕਿਆ ਇਹ 15 ਤਰੀਕ ਦਾ ਵਾਕਿਆ ਹੈ ਮੇਰੇ ਹਸਬੰਦ ਨੇ ਜਿਵੇਂ ਡੇਲੀ ਰੂਟੀਨ ਚ ਸ਼ਾਪ ਖੋਲਦੇ ਉਸ ਤਰੀਕੇ ਨਾਲ ਸ਼ਾਪ ਖੋਲੀ ਸੀ ਤੋ ਕੋਈ ਨਿਆ ਹੰਗਸਿੰਘ ਨਹੀਂ ਉਹ ਆਏ ਸੀ ਕਿ 15 16 ਲੋਕਾਂ ਨੂੰ ਲੈ ਕੇ ਉਹਨਾਂ ਦੇ ਨਾਲ ਕੋਈ ਬੈਟਰੀ ਦਾ ਲੀਨਜਿੰਗ ਸੀਗਾ ਮੇਰੇ ਹਸਬੰਦ ਦਾ ਤੇ ਮੇਰੇ ਹਸਬੰਦ ਕੋਲ ਉਧਾਰੀ ਬੈਟਰੀ ਲੈ ਕੇ ਗਏ ਸੀਗੇ ਉਹ ਤੇ ਉਹਨਾਂ ਨਾਲ ਹਾਫ ਪੇਮੈਂਟ ਕਰਤੀ ਸੀ ਹਾਫ ਕਰਨੀ ਸੀਗੀ ਤੇ ਉਹਦੇ ਵਿੱਚ ਥੋੜੀ ਜਿਹੀ ਉਹਨਾਂ ਦੀ ਤੂਤੂ ਮਾਮੀ ਹੋ ਗਈ ਤੇ ਨੈਕਸਟ ਡੇ ਉਹ 15 16 ਸਿੱਖ ਜਿਹੜਿਆਂ ਦੇ ਨਿਆਂ ਸਿੰਘ ਹੁੰਦੇ ਉਹਨਾਂ ਨੂੰ ਨਾਲ ਲੈ ਕੇ ਆਏ ਸੀਗੇ ਤੇ ਉਹਨਾਂ ਨੇ ਆ ਕੇ ਮੇਰੇ ਹਸਬੰਦ ਤੇ ਹਮਲਾ ਕੀਤਾ ਮਾਰਕੁੱਟ ਕੀਤੀ ਹਾਂਜੀ ਇਹ ਮਾਮਜ਼ੀ ਕਰਦੇ ਨੇ ਸੋ ਅਸੀਂ ਇਨਸਾਫ ਦੀ ਮੰਗ ਕਰਦੇ ਆ ਕਿਉਂਕਿ ਦੇਖੋ ਉਹ ਦੁਹਾਈ ਦਿੰਦੇ ਕਿ ਉਹ ਸਿੱਖਾਂ ਅਸੀਂ ਇੱਕ ਪਰਿਵਾਰ ਤੋਂ ਅਸੀਂ ਵੀ ਸਿੱਖ ਪਰਿਵਾਰ ਤੋਂ ਹਨਾ ਤੇ ਮੇਰੀ ਮਦਰ ਇਨ ਲਾ ਹੈ ਇਹਨਾਂ ਨੇ ਵੀ ਹਮਰ ਸ਼ੱਕਾ ਹੋਇਆ ਆ ਹੈਨਾ ਮੇਰੇ ਜਿਹੜੇ ਮਾਮਾ ਸਹਰਾ ਜੀ ਉਹ ਵੀ ਇਸ ਸਮੇਂ ਕਮੇਟੀ ਦੇ ਵਿੱਚ ਉਹਨਾਂ ਨੇ 32 ਸਾਲ ਆਲਮੋਸਟ ਸਰਵਿਸ ਦਿੱਤੀ ਆ ਹੈਨਾ ਤੇ ਅਸੀਂ ਸਿੱਖ ਪਰਿਵਾਰ ਤੋਂ ਸਾਨੂੰ ਇਨਸਾਫ ਦੀ ਮੰਗ ਕਰਦੇ ਆ ਸਾਨੂੰ ਇਨਸਾਫ ਕੀਤਾ ਜਾਵੇ ਪ੍ਰਸ਼ਾਸਨ ਐਕਟ ਕਰਦੇ ਪ੍ਰਸ਼ਾਸਨ ਐਸਾ ਜੀ ਸਾਨੂੰ ਸਪੋਰਟ ਕਰਦਾ ਆ ਠੀਕ ਹੈ ਪਰ ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਅਗੇ ਇਹੋ ਬੇਨਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਨੋਟ ਪਾਈ ਜਾਵੇ ਕਿਉਂਕਿ ਉਹਨਾਂ ਨੇ ਸਾਡੇ ਮਤਸਨ ਮੇਰੇ ਹਸਬੰਦ ਨੂੰ ਜਾਣ ਲੱਗੇ ਵੀ ਤੁਹਾਂ ਕਹਿੰ ਦਿੱਤੇ ਕਿ ਅਸੀਂ ਤੁਹਾਨੂੰ ਗੋਲੀਆਂ ਦੇ ਨਾਲ ਮਾਰ ਕੇ ਜਾਣੇ ਆ ਮੇਰੇ ਹਸਬੰਦ ਆ ਸਿਰ ਦੇ ਵਿੱਚ ਉਹਨਾਂ ਨੇ ਤਲਵਾਰ ਮਾਰ ਕੇ ਇੱਥੋਂ ਲੱਗੇ ਅੱਧਾ ਸਿਰ ਵੜ ਦਿੱਤਾ ਆ 14 ਉਹਨਾਂ ਨੂੰ ਸਟਿਚਸ ਆਏ ਆ ਤੇ ਉਹਨਾਂ ਦੀ ਜਿਹੜੀ ਹੈਡ ਦੀ ਜਿਹੜੀ ਮੇਨ ਬੋਨ ਹੈ ਉਹ ਫ੍ਰੈਕਚਰ ਹੋ ਗਈ ਹੈ ਠੀਕ ਹੈ ਸਾਡੇ ਘਰ 'ਚ ਕੰਮ ਕਰਨ ਵਾਲੇ ਇੱਕ ਲੋਥੇ ਮੇਰੇ ਹਸਬੰਦ ਦਾ ਸਾਡੇ ਕੋਲ ਇੱਕ ਛੋਟੀ ਜਿਹੀ ਦੁਕਾਨ ਹੈ ਜਿਹਦੇ ਕੋਲ ਸਾਡਾ ਪਰਿਵਾਰ ਉਸ ਉਸ ਦੁਕਾਨ ਤੋਂ ਫੜਦਾ ਕਿੰਨੇ ਦਿਨ ਹੋ ਗਏ 15 ਤੋਂ 16 ਦਿਨ ਸਾਡੀ ਦੁਕਾਨ ਵੀ ਬੰਦਾ ਅਸੀਂ ਬਾਹਰ ਨਹੀਂ ਜਾ ਸਕਦੇ ਸਾਨੂੰ ਤੰਗੀਆਂ ਮਿਲਦੀਆਂ ਪਈਆਂ ਤੇ ਪ੍ਰਸ਼ਾਸਨ ਅੱਗੇ ਸਾਡੀ ਹੱਥ ਬੰਨ ਕੇ ਇਹੋ ਬੇਨਤੀ ਆ ਕਿ ਸਾਨੂੰ ਇਨਸਾਫ਼ ਦਿੱਤਾ ਜਾਵੇ ਪਰ ਉਹਨਾਂ ਵੱਲੋਂ ਕਿਹਾ ਗਿਆ ਜੀ ਕਿ ਸਾਡਾ ਜਮਾਲਾ ਲਾਇਆ ਗਿਆ ਹੈਗਾ ਤੇ ਉਸ ਤੋਂ ਬਾਅਦ ਅਸੀਂ ਗਏ ਆ ਉਹਨਾਂ ਨੇ ਦਾੜੀ ਨੂੰ ਹੱਥ ਪਾਇਆ ਫਿਰ ਅਸੀਂ ਸਾਰੇ ਇਕੱਠੇ ਹੋਏ ਨਹੀਂ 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 ਇਦਾਂ ਦੀ ਕੋਈ ਗੱਲ ਨਹੀਂ ਕੀਤੀ ਹੈਗੀ ਮੈਂ ਤੁਹਾਨੂੰ ਉਹ ਦਵਾਈ ਦੇ ਕੇ ਹਟੀ ਹਾਂ ਕਿ ਅਸੀਂ ਵੀ ਗੁਰਸਿੱਖ ਪਰਿਵਾਰ ਚੋਂ ਆ ਮੇਰੇ ਫਾਦਰ ਸਾਹਿਬ ਮੇਰੇ ਫਾਦਰ ਨਾਲ ਉਹ ਆਰਮੀ ਚੋਂ ਐਕਸ ਸਰਵਿਸ ਮੈਨ ਨੇ ਮੇਰੇ ਫਾਦਰ ਸਾਹਿਬ ਹੌਨਰੀ ਕੈਪਟਨ ਤੋਂ ਰਿਟਾਇਰ ਹੋ ਉਹ ਵੀ ਦਸਤਾਰ ਸੇ ਜਾਂਦੇ ਆ ਜੀ ਅਸੀਂ ਸਿੱਖ ਪਰਿਵਾਰ ਦੀ ਤੁਹਾਨੂੰ ਬਚਪਨ ਤੋਂ ਲੈ ਕੇ ਹੁਣ ਤੱਕ ਉਹ ਦਲੀਲ ਦਿੱਤੀ ਗਈ ਹੈ ਕਿ ਤੁਸੀਂ ਸਿੱਖੀ ਨੂੰ ਸਤਕਾਰਯੋਗ ਦੇਖੋ ਪੱਗਾਂ ਸਭ ਦੇ ਘਰਾਂ ਚ ਹੁੰਦੀਆਂ ਅਸੀਂ ਸਤਕਾਰਯੋਗ ਉਹਨਾਂ ਨੂੰ ਉੱਚੀ ਸਥਾਨ ਤੇ ਲਾਗਦੇ ਅਸੀਂ ਇਸ ਤਰ੍ਹਾਂ ਦੇ ਹਰਕਤਾਂ ਕਿੱਦਾਂ ਕਰ ਸਕਦੇ ਕਿਸੇ ਦੇ ਦਮਾਲੇ ਨੂੰ ਜਾਂ ਕਿਸੇ ਦੇ ਕਲਪਾਨ ਨੂੰ ਅਸੀਂ ਕਿਸ ਤਰੀਕੇ ਨਾਲ ਹੱਥ ਪਾ ਸਕਦੇ ਨਹੀਂ ਪਾ ਸਕਦੇ ਮੇਰੀ ਮਦਰ ਨੂੰ ਇਹਨਾਂ ਨੇ ਅਮਰ ਜਕਿਆ ਹੋਇਆ ਹੈ ਸਾਡੇ ਕਾਫੀ ਛੋਟੇ ਬੱਚੇ ਜਿਨ੍ਹਾਂ ਨੇ ਅਮਰ ਜਕਿਆ ਹੋਇਆ ਹੈ ਤੇ ਤੁਸੀਂ ਆਪ ਦੱਸੋ ਕਿ ਅਸੀਂ ਇਹੋ ਜੇ ਕੰਮ ਕਰ ਸਕਦੇ ਹਾਂ ਅਸੀਂ ਕਮਾਈ ਰੋਜ਼ੀ-ਰੋਟੀ ਕਮਾ ਕੇ ਮਿਹਨਤ ਕਰਕੇ ਖਾਣ ਵਾਲੇ ਹੁਣ ਮਿਹਨਤ ਦੀ ਜਿਵੇਂ ਕਮਾਈ ਆ ਤੇ ਅਸੀਂ ਕਿੱਥੇ ਜਾਵਾਂਗੇ ਸਾਡੇ ਬੱਚਾ ਨੂੰ ਕੌਣ ਪਾਲੇਗਾ ਤੁਸੀਂ ਸਾਨੂੰ ਦੱਸੋ ਉਹਨਾਂ ਨੇ ਬੜਾ ਗੁੰਡਾਗਰਦੀ ਕੀਤੀ ਸੀ ਸਰ ਸ਼ਰਿਆਮ ਗੁੰਡਾਗਰਦੀ ਕੀਤੀ ਗਈ ਹੈ ਸਾਡੇ ਕੋਲ ਵੀਡੀਓ ਹੈਗੇ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਅਸੀਂ ਉਹ ਤੁਹਾਨੂੰ ਦੇ ਦਾਂਗੇ ਤੁਸੀਂ ਦਿਖਾਓ ਸ਼ਰਿਆਮ ਆਜ 15 16 ਬੰਦਿਆਂ ਦੇ ਅੱਗੇ ਦੋ ਭਰਾ ਸੀਗੇ ਜਿਨ੍ਹਾਂ ਨੂੰ ਉਹਨਾਂ ਨੇ ਪੂਰੇ ਨੰਗਿਆਂ ਤਲਵਾਰਾਂ ਦੇ ਨਾਲ ਡੰਡੇ ਛੋਟੇ ਮਾਰ ਕੇ ਉਹਨਾਂ ਨੇ ਖੂਨਮ ਖੂਨ ਕੀਤਾ ਹੋਇਆ ਹੈ ਠੀਕ ਹੈ ਉਹਨਾਂ ਦਾ ਬ੍ਰਦਰ ਸੀਗਾ ਵਿਚ ਬਚਾਅ ਕਰਨ ਵਾਲਾ ਉਹਦੇ ਸੱਟਾਂ ਮਾਰੀਆਂ ਮੇਰੇ ਹਸਬੰਦ ਦੀ ਇੰਨੀਆਂ ਸੱਟਾਂ ਵਜੀਆਂ ਹੋਈਆਂ ਅਸੀਂ ਘਟੋ ਘਟ ਅੱਜ ਕਿੰਨੇ ਦਿਨ ਹੋ ਗਏ ਹਸਪੀਟਲ ਤੱਕੇ ਖ ਸਾਨੂੰ ਕੋਈ ਪੁੱਛਣ ਵਾਲਾ ਨਹੀਂ ਆਇਆ ਹੈਗਾ ਸਾਨੂੰ ਕਿਸੇ ਨੇ ਪੁੱਛ ਨਹੀਂ ਪਾਈ ਤੁਸੀਂ ਕੀ ਕਰਦੇ ਕੀ ਨਹੀਂ ਅਸੀਂ ਪ੍ਰਸ਼ਾਸਨ ਅੱਗੇ ਇਹੋ ਹੱਥ ਜੋੜ ਕੇ ਬੇਨਤੀ ਕਰਦੇ ਸਾਨੂੰ ਇਨਸਾਫ ਹੋਣਾ ਚਾਹੀਦਾ ਹੈਗੀ ਹੈ ਜੀ ਸਾਡੇ ਕੋਲ ਸਭ ਕੁਝ ਹੈਗਾ ਤੇ ਅਸੀਂ ਉਹ ਸਾਰਾ ਕੁਝ ਪ੍ਰੋਵਾਈਡ ਕਰਵਾਵਾਂਗੇ ਮੇਰਾ ਨਾਮ ਬਸ ਬੋਲਣ ਦਾ ਕੀ ਕੰਮ ਹੈ ਸਰ ਭਾਈ ਕੁ ਜੀ ਖਾਲਸਾ ਵੈਕੂ ਜੀ ਫਤਿਹ ਮੇਰਾ ਨਾਮ ਮਨਦੀਪ ਸਿੰਘ ਪਿੰਡ ਜਾਂਗੀਰ ਨਰੈਣਵਾਲਾ ਮੈਂ ਮੇਰਾ ਮੈਂ ਬੈਟਰੀ ਇਕਨਿ ਹੰਦ ਸਿੰਘ ਨੂੰ ਭਾਈ ਤੇ ਉਹਦੇ ਵਿੱਚ ਉਹਨਾਂ ਕੋ ਮੈਂ ਉਹਨਾਂ ਨੂੰ ਮੈਂ 4000 ਰੁਪਏ ਦੀ ਬੈਟਰੀ ਪਾਈ 2000 ਉਹਨਾਂ ਨੇ ਮੈਨੂੰ ਕੈਸ਼ ਦੇਤਾ ਸੀ 2000 ਉਹਨਾਂ ਨੇ ਕਰਾਰ ਕੀਤਾ 10 ਦਿਨ ਦਾ ਤੇ ਉਹਨਾਂ ਨੇ ਮੁੜ ਕੇ 10 ਦਿਨ ਮੈਂ ਪੁੱਛਿਆ ਵੀ ਪੈਸੇ ਦੇ ਦੇ ਉਹਨਾਂ ਨੇ ਨਹੀਂ ਦਿੱਤੇ ਫਿਰ ਉਹਨਾਂ ਨੇ 2-4 ਦਿਨ ਦਾ ਕਰਾਰ ਕੀਤਾ ਫਿਰ ਵੀ ਉਹ ਆਏ ਨਹੀਂ ਮੇਰੇ ਕੋ ਫਿਰ ਉਹਨਾਂ ਨੂੰ ਮੈਂ ਮੈਸੇਜ ਭੇਜਿਆ ਵੀ ਮੈਨੂੰ ਬੈਟਰੀ ਪੈਸੇ ਦਿੱਤੇ ਜਾਣ ਤੇ ਉਹ ਆਇਆ ਤੇ ਉਹਨਾਂ ਕੋ ਉਹਨਾਂ ਕੋ ਪੈਸੇ ਮੰਗੇ ਆ ਤੇ ਮੈਂ ਜਾ ਤੇ ਮੈਨੂੰ ਪੈਸੇ ਦੇ ਦੇ ਜਾਂ ਮੇਰੀ ਬੈਟਰੀ ਲਾ ਦੇ ਤੇ ਉਹਨਾਂ ਨੇ ਉਹਨਾਂ ਨੇ ਕਹਿੰਦੇ ਸੀ ਬੈਟਰੀ ਨਹੀਂ ਦੇਣੀ ਨਾ ਪੈਸੇ ਦੇਣੇ ਆ ਨਿਹੰਗ ਸਿੰਘ ਦਾ ਵਿਖਾ ਕੇ ਗੁੰਡਾਗਰਦੀ ਵਿਖਾਈ ਆ ਤੂੰ ਤੂੰ ਮੈਂ ਮੈਂ ਉਸ ਦਿਨ ਹੋਈ ਪਹਿਲੇ ਦਿਨ ਦੂਜੇ ਦਿਨ ਉਹ ਆਟੋ ਛੱਡ ਕੇ ਚੱਲ ਗਏ ਆ ਤੇ ਆਂਦੇ ਆ ਹੁਣੇ ਨਿਹੰਗ ਸਿੰਘ λεਉਂਦੇ ਆ ਤੇ ਤੇਰੇ ਇਹ ਤੇਰੀ ਲੜ ਤੈਨੂੰ ਮਾਰ ਕੇ ਜਾਣੇ ਆ ਅਗਲੇ ਦਿਨ ਕੀ ਆ ਮੈਂ ਨੋਰਮਲੀ ਅਹੀਂ ਜਿੱਦਾਂ ਦੁਕਾਨ ਆਫੀਸ਼ਲੀ ਖੋਲਦੇ ਆ 14 ਤਰੀਕ ਨੂੰ ਮੈਂ ਥਾਣੇ ਪਰਚਾ ਦਰਜ ਕਰਾ ਦਿੱਤਾ ਸੀ ਤੇ ਮੈਂ 5 ਵਜੇ ਦਾ ਟਾਈਮ ਹੀ ਤੇ 5 ਵਜੇ ਮੈਂ ਪੁਰਸ ਪ੍ਰਸ਼ਾਸਨ ਆਂਦਾ ਵੀ ਤੁਹਾਡਾ 5 ਵਜੇ ਤੁਹਾਡੀ ਗੱਲਬਾਤ ਹੋਣੀ ਆ ਤੇ ਜੋ ਵੀ ਫੈਸਲਾ ਹੋ ਜਾਣਾ ਵਾ ਤੇ ਮੈਂ ਮੈਂ ਨਾਰਮਲ ਜਿੱਦਾਂ ਦੁਕਾਨ ਖੋਲਦੇ ਮੈਂ ਕੋਈ ਨਹੀਂ 5 ਵਜੇ ਗੱਲਬਾਤ ਹੋਣੀ ਇਹਨਾਂ ਨੇ ਕੀ ਕੀਤਾ ਫਿਰ ਮੇਰੇ ਕੋ 12 ਵਜੇ ਆ ਕੇ ਅਗਲੇ ਦਿਨ ਅਗਲੇ ਦਿਨ 12 ਵਜੇ ਆ ਗਏ ਭਾਜੀ ਉਹ 1:15 ਜਾਂ ਇੱਕ ਦਾ ਕਰੀਬ ਇਹਨਾਂ ਦਾ ਟਾਈਮ ਹੋਣਾ ਵਾ ਤੇ 11 12 ਜਣੀ ਆਏ ਆ ਉਹਨਾਂ ਨੇ ਆ ਕੇ ਮੇਰੇ ਤੇ ਹਮਲਾ ਕੀਤਾ ਮੇਰੇ ਸਿਰ 'ਚ ਕਿਰਪਾਨ ਵੱਜੀ ਆ ਮੇਰੇ ਹੱਥਾਂ 'ਤੇ ਕਿਰਪਾਨਾਂ ਵੱਜੀ ਆ ਮੇਰੇ ਲੱਗਤੇ ਮੇਰੇ ਡੰਡੇ ਸੋਟੇ ਨਾਲ ਵਾਰ ਕੀਤਾ ਤੇ ਮੈਂ ਪੁਲਿਸ ਕੋ ਪ੍ਰਸ਼ਾਸਨ ਕੋ ਇਹ ਮੰਗ ਚੋਣਾ ਵਾ ਮੈਨੂੰ ਜਲਦੀ ਜਲਦੀ ਇਨਸਾਫ ਦਿੱਤਾ ਜਾਵੇ ਤੇ ਜਲਦੀ ਕਾਰਵਾਈ ਕੀਤੀ ਜਾਵੇ। ਅਗਲੇ ਦਿਨ ਨਿਹੰਗ ਸਿੰਘ ਨਾਲ ਹੀ ਗੱਲ ਹੋਈ ਸੀ ਕਿ ਮੈਨੂੰ ਪੈਸੇ ਦਿੱਤੇ ਜਾਂ ਬੈਟਰੀ ਕਰਾਂ। ਮੈਂ ਪਹਿਲੇ ਦਿਨ ਮਾਨਾ ਨੂੰ ਕਿਹਾ ਸੀ ਜਾ ਤੇ ਮੇਰੇ ਪੈਸੇ ਦੇ ਦੇ ਤੇ ਜਾ ਮੇਰੀ ਬੈਟਰੀ ਮਿਲ ਜਾ ਦੇ। ਉਹ ਆਂਦਾ ਵੀ ਬੈਟਰੀ ਉਹ ਨਹੀਂ ਦੇਣੀ ਮੈਂ ਤੇ ਪੈਸੇ ਨਿਹੰਗਾ ਫੋਜਾ ਕੋ ਤੋ ਐਡੀ ਛੇਤੀ ਨਹੀਂ ਲੈ ਸਕਦਾ। ਅਗਲੇ ਦਿਨ ਮਨਹੋਰ ਨਿਹੰਗ ਅਗਲੇ ਅਗਲੇ ਦਿਨ ਹਾਂਜੀ ਉਹ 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 ਕੁੱਟਣ ਦੇ ਵਿਚਾਰ ਚ ਪਹਿਲੇ ਦਿਨ ਗਿਆ ਸੀ ਸ਼ਾਮਾਂ ਉਹ ਸ਼ਾਮ ਨੂੰ ਉਹਨਾਂ ਦਾ ਕੋਈ ਨਿਹੰਗ ਸਿੰਘ ਉਹਨਾਂ ਨੇ ਵਾਰਦਾਤ ਕੀਤੀ ਨਹੀਂ ਮੈਂ ਸਗੋਂ ਇੰਤਜ਼ਾਰ ਕਰ ਕਰਕੇ ਉਹਨਾਂ ਨੂੰ ਵੀ ਮੈਰਾ ਆਟੋ ਲੈ ਜਾਣਗੇ ਜਾਂ ਉਹਨਾਂ ਦਾ ਜਿਹੜਾ ਮੋਦਸ ਸੋਰਾ ਸਾਹਿਬ ਹੀ ਅਮਰੀਕ ਸਿੰਘ ਤੇ ਮੈਂ ਉਹ ਲੈ ਜਾਣਗੇ ਕੋਈ ਹਜੇ ਕਾਰਵਾਈ ਨਹੀਂ ਹੋਈ ਆਟੋ ਛੱਡ ਕੇ ਭੱਜ ਗਏ ਹਾਂਜੀ ਤੇ ਆਪਾਂ ਮੈਂ ਕੋਈ ਲੜਾਈ ਦੇ ਅਸੀਂ ਬੈਹ ਨਹੀਂ ਆ ਮੈਂ ਕੋਈ ਚੱਕਰ ਨਹੀਂ ਕੋਈ ਨੋਰਮਲ ਗੱਲ ਆ ਪਰ ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਨਿਹੰਗ ਸਿੰਘ ਇੱਕਦਮ ਆ ਗਏ ਮੈਨੂੰ ਇਹਨਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਬੇਨਤੀ ਕੀਤੀ ਇਹਦੇ ਮਾਲਕ ਨਹੀਂ ਐਸੀ ਕੋਈ ਗੱਲ ਨਹੀਂ ਹੋਈ ਵੇ ਦੀ ਕੋਈ ਨਹੀਂ ਮੈਂ ਵੀ ਸਿੱਟ ਪਰਿਵਾਰ ਦਾ ਬਲੌਗ ਕਰਦਾ ਹਾਂ ਹਾਂ ਜੀ ਮੇਰੇ ਕੋਲ ਸੀਸੀਟੀ ਆਪਣੇ ਕੈਮਰੇ ਦੀ ਫੋਟੋਸ ਵੀਡੀਓ ਮੇਰੇ ਕੋਲ ਹੈਗੀਆਂ ਵਾ ਉਹ ਤੁਹਾਨੂੰ ਮੈਂ ਦਿਆਉਂਗਾ ਤੇ ਆਪੇ ਵੇਖ ਲਿਓ ਇਨਸਾਫ ਦੀ ਮੈਨੂੰ ਮੰਗ ਚਾਹੀਦੀ ਮਿਲ 14 ਡਾਂਕੇ ਭਾਜੀ ਲੱਗੇ ਮੇਰੀ ਹੋਰ ਵੀ ਕਿਤੇ ਸੱਟ ਲੱਗੀ ਹੈ ਸੱਟ ਮੇਰੇ ਲੱਕ 'ਚ ਲੱਗੀਆਂ ਵਾ ਮੇਰੇ ਗੋਡਿਆਂ ਤੇ ਮੇਰੇ ਹੱਥਾਂ 'ਤੇ ਕਿਰਪਾਨਾਂ ਵੱਜੀਆਂ ਸਿਰ 'ਚ ਵੀ ਮੇਰੇ ਕਿਰਪਾਨ ਵੱਜੀ ਤੁਸੀਂ ਕਿੰਨੇ ਜਣੇ ਸੀ ਕਿ ਉਹ ਕਿੰਨੇ ਜਣੇ ਸੀ ਮੇਰਾ ਬ੍ਰਦਰ ਮੇਰਾ ਰੋਟੀ ਲੈ ਕੇ ਗਿਆ ਇਹ ਖਾਣਾ ਅਚਾਨਕ ਹੀ ਗਿਆ ਮੇਰਾ ਬ੍ਰਦਰ ਹਾਂਜੀ ਦੋ ਜਣੇ ਉਹ 15 ਦਾ 16 ਉਹ 15 16 ਉਹ ਵੀ ਬ੍ਰਦਰ ਕਰਕੇ ਮੈਂ ਬਚਾ ਗਿਆ ਨਹੀਂ ਤੇ ਕੀਪਤਾ ਮਾਰ ਹੀ ਜਾਂਦੇ ਤੇ ਜਾਂਦੇ ਵਰੀ ਮੈਨੂੰ ਕਹਿ ਗਏ ਆ ਤੈਨੂੰ ਹੁਣ ਵੱਢ ਕੇ ਗਏ ਆ ਤੇ ਅਸੀਂ ਗੋਲੀਆਂ ਨਾਲ ਵੀ ਤੈਨੂੰ ਮਾਰਨਾ ਵਾ ਭਈ ਇਹ ਤੇ ਕੀ ਮਸਲਾ ਜਿਹੜਾ ਅੱਜ ਸਾਰੇ ਇਕੱਠੇ ਹੋਏ 1540 1348 ਅੱਜ ਅਸੀਂ ਪਿੰਡ ਜਾਂਦੇ ਗਏ ਅੱਜ ਇੱਥੇ ਇਕੱਤਰ ਹੋਏ ਹਾਂ ਸਾਰੇ ਆਪਣੇ ਪਰਿਵਾਰ ਵਿੱਚ ਅੱਜ ਜੋ ਵੀ ਮਸਲਾ ਹੋਇਆ ਵਾ ਇੱਕ ਦੁਕਾਨ ਤੋਂ ਇੱਕ ਬੈਟਰੀ ਰਿਕਸ਼ਾ ਵਾਲਾ ਬੈਟਰੀ ਲੈ ਕੇ ਗਿਆ ਨਿਹਾਂਗੇ ਸਿੰਘ ਉਸਨੇ ਬੈਟਰੀ ਰਿਕਸ਼ੇ ਬੈਟਰੀ ਖਾ ਲਈ ਆ ਮੁਰਕੀ ਵਾਲੀ ਜਿਹੜੀ ਪੇਮੈਂਟ ਬਣਦੀ ਸੀ ਉਹ ਪੇਮੈਂਟ ਉਹ ਨਹੀਂ ਕੀਤੀ ਉਹਨਾਂ ਮੁਰਕੇ ਦੇ ਪੇਮੈਂਟ ਮੰਗਣ ਤੇ ਆਣ ਕੇ ਉਹਨਾਂ ਇੱਕ ਦੁਕਾਨ ਤੇ ਆਣ ਕੇ ਝਗੜਾ ਕੀਤਾ ਵਾ ਇੱਕ ਗੁਰੂ ਦਾ ਬਾਣਾ ਪਾ ਕੇ ਆਣ ਕੇ ਝੋਠੇ ਆਣ ਕੇ ਬਹੁਤ ਤਗੜਾ ਹੰਕਾ ਮਾਰ ਕੀਤਾ ਇਕੱਲੇ ਦੋ ਪ੍ਰਭਾ ਭਰਾਵਾ ਜਾਣੇ ਉਥੇ ਉਹਨਾਂ ਉੱਤੇ ਇਨਾ ਉਹਨਾਂ ਦੀ ਕਿਸਮਤ ਹੈ ਮਾਰਨ ਦੀ ਕੋਈ ਕਸਮ ਨਹੀਂ ਛੱਡੀ ਸਿਰਫ ਇੱਕ ਬੈਟਰੀ ਦਾ ਸੀ ਉਹਨਾਂ ਪੈਸੇ ਲੈਣੇ ਭਰਾ ਨੇ ਉਹ ਆਪਣਾ ਬੈਟਰੀ ਕੰਮ ਕਰਦਾ ਆਪਣਾ ਦੁਕਾਨ ਦੇ ਤਾਂ ਕੰਮ ਕਰਦਾ ਪ੍ਰਸ਼ਾਸਨ ਨੇ ਕੀਤੀ ਗਈ ਕਿ ਕੋਈ ਜਿੱਤੇ ਬੰਦਿਆਂ ਨੇ ਆ ਕੇ ਤੇ ਝਗੜਾ ਚੁਲਾ ਦਿੱਤਾ ਕੀ ਸਰਪਾ ਉਹਨਾਂ ਦਾ ਝਗੜਾ ਜੋ ਆ ਉਹਦੀ ਬੰਦੇ ਦੀ ਸਟਾ ਜੋ ਲੱਗੀਆਂ ਨਾ ਲੱਗੀਆਂ ਸਟਾ ਉਹ ਮੌਕੇ ਤੇ ਤੋਂ ਉਹਦੀ ਬੰਦਾ ਦਾਖਲੇ ਸਟਾ ਐਮ ਐਲ ਆਰ ਉਹਨਾਂ ਇਜਾਰੀ ਹੋ ਰਹੀ ਉਹਨਾਂ ਦੀ ਐਮ ਐਲ ਆਰ ਉਹਨਾਂ ਦੀ ਮਕਮਲੀ ਐਕਸਰੇ ਵਗੈਰਾ ਨਹੀਂ ਕਰਾਈ ਜਿਸ ਕਰਕੇ ਐਮ ਐਲ ਆਰ ਉਹਨਾਂ ਦੀ ਨਹੀਂ ਪਹੁੰਚੀ ਸਾਡੇ ਸਿੰਦਰ ਸਿੰਘ ਏਸੀ ਚ ਡੀਲ ਕਰਦੇ ਉਹ ਐਮ ਐਲ ਆਰ ਲੈਣ ਖੁਦ ਗਏ ਉੱਥੇ ਡਾਕਟਰ ਸਾਹਿਬ ਨੇ ਕਹਿ ਵੀ ਇਹਦੀ ਜੀ ਪੂਰੇ ਐਕਸਰੇ ਸਾਰੀ ਇਹ ਰਿਪੋਰਟ ਤਿਆਰ ਕਰਾਂਗੇ ਤੇ ਉਸ ਤੋਂ ਬਾਅਦ ਐਮ ਐਲ ਆਰ ਉਹਨਾਂ ਦਿੱਤੀ ਜੀ ਐਮ ਐਲ ਆਰ ਲੈਣ ਤੇ ਇਹਦਾ ਬੰਦੇ ਦਾ ਬਿਆਨ ਲੇ ਕੇ ਮਜਰੂਦਾ ਤੇ ਇੱਕ ਬੰਦੀ ਕਾਰਵਾਈ ਹੋਏਗੀ ਅਵਸ਼ੇ ਹੈ ਜੀ ਸਰ ਇਹ ਕਾਰਨ ਕਿਸੇ ਨੇ ਲੜਾਈ ਕਾਤੇ ਵਾਸਤੇ ਲੜਾਈ ਇਹਨਾਂ ਦੇ ਹੋਈ ਉਹ ਦੁਕਾਨ ਕਰਦੇ ਮੋਟਰਸਾਈਕਲ ਸਕੂਟਰਾਂ ਜੀ ਠੀਕ ਕਰਨ ਦੀ ਇਹ ਬੰਦਾ ਆਟੋ ਚਲਾਉਂਦਾ ਹੈ ਦੂਜਾ ਜਿਹੜਾ ਉਹ ਆਪ ਨੂੰ ਬੈਟਰੀ ਤੋਂ ਬੈਟਰੀ ਵਗੈਰਾ ਪਾਈ ਹੋਣਾ ਆਟੋ ਦੀ ਉਸ ਤਰ੍ਹਾਂ ਪੈਸਿਆਂ ਦੇ ਲੈਣ ਦਾ ਨਾ ਕਰਕੇ ਝਗੜਾ ਜਿਹੜਾ ਹੈ ਠੀਕ ਹੈ ਫੁਟੇਜ ਵੀ ਆਈ ਹੈ ਵੀ ਕਾਫੀ 15 ਤੋਂ 20 ਜਾਣੇ ਗਏ ਆ ਤੇ ਉਹਨਾਂ ਨੇ ਉਹਨਾਂ ਕੋਲ ਹਥਿਆਰ ਵੀ ਹੈਗੇ ਸੀ ਤੇਜ ਹਥਿਆਰ ਨਹੀਂ ਨਹੀਂ ਸਾਡੇ ਕੋਲ ਫੁਟੇਜ ਜਿਹੀ ਕੁਝ ਨਹੀਂ ਆਇਆ ਅਸੀਂ ਸਟੇਟਮੈਂਟ ਲਵਾਂਗੇ ਬੰਦੀ ਦੀ ਉਹਦੀ ਮੌਜੂਦੀ ਸਟੇਟਮੈਂਟ ਲਵਾਂਗੇ ਉਸ ਤੋਂ ਬਾਅਦ ਵੀ ਉਹਦੇ ਬਿਆਨ ਅਨੁਸਾਰ ਜੋ ਵੀ ਬੰਦਲੀ ਕਰੀ ਉਹ ਹੀ ਹੈ